ਓ ਭਾਈ ਜੈਲਿਆ, ਘਰੀਂ ਆਂ?
ਹਾਂਜੀ, ਕੌਣ ਜੀ?
ਓ ਭਾਈ, ਮੈਂ ਆ ਤੇਰਾ ਚਾਚਾ ਮੱਘਰ।
ਹਾਂਜੀ ਹਾਂਜੀ ਚਾਚਾ ਜੀ, ਆ ਜਾਓ, ਲੰਘ ਆਓ ਅੰਦਰ। ਮੱਥਾ ਟੇਕਦੀ ਆਂ ਚਾਚਾ ਜੀ।
ਜਿਉਂਦੀ ਰਹਿ ਪੁੱਤ। ਜੈਲਾ ਕਿੱਥੇ ਆ?
ਉਹ ਤਾਂ ਚਾਚਾ ਜੀ ਖੇਤ ਗਏ ਹੋਏ ਨੇ। ਬਹਿ ਜਾਓ ਤੁਸੀਂ, ਮੈਂ ਪਾਣੀ ਲਿਆਉਣੀ ਆ।
ਲਿਆ ਦੋ ਭਾਈ।
ਲਓ ਚਾਚਾ ਜੀ, ਪਾਣੀ ਪੀ ਲਓ।
ਲਿਆ ਭਾਈ। ਹੋਰ ਭਾਈ, ਤੇਰੇ ਪੇਕਿਆਂ ਕਨੀ ਸੁੱਖ ਸਾਂਦ ਆ?
ਹਾਂਜੀ ਚਾਚਾ ਜੀ, ਉੱਧਰ ਸੁੱਖ ਸਾਂਦ ਆ। ਤੁਸੀਂ ਆਪਣੀ ਸੁਣਾਓ, ਆਪਣੇ ਘਰ ਪਰਿਵਾਰ ਸਭ ਕਿਵੇਂ ਆ?
ਹਾਂ ਭਾਈ, ਸਾਰੇ ਠੀਕ ਨੇ। ਆਉਣਾ ਤਾਂ ਭਾਈ ਮੈਂ ਕੱਲ੍ਹ ਤੀ, ਕੱਲ੍ਹ ਮੈਨੂੰ ਹੋ ਗਿਆ ਕੰਮ, ਇਸ ਕਰਕੇ ਮੈਂ ਅੱਜ ਸਵੇਰੇ ਸੰਦੇਹਾ ਆ ਗਿਆ।
ਕੀ ਗੱਲ ਚਾਚਾ ਜੀ, ਕੋਈ ਜ਼ਰੂਰੀ ਕੰਮ ਸੀ?
ਹਾਂ ਭਾਈ, ਕੰਮ ਤਾਂ ਜ਼ਰੂਰੀ ਤੀ। ਮੈਂ ਤਾਂ ਇੱਕ ਸਲਾਹ ਦੇਣ ਆਇਆ ਆਪਦਿਆਂ ਕਰਕੇ ਵੀ ਘਰ ਦੇ ਹੋ। ਮੈਂ ਤਾਂ ਭਾਈ ਕੱਲ੍ਹ ਜਾਗਰ ਕੋਲੇ ਗਿਆ ਤੀ, ਉਹ ਮੈਨੂੰ ਕਹਿੰਦਾ ਜਾਂ ਤਾਂ ਮੇਰਾ ਰਿਸ਼ਤਾ ਕਰਾ ਦੇ ਜਾਂ ਮੈਨੂੰ ਮੁੱਲ ਦੀ ਲਿਆ ਦੇ। ਪਹਿਲਾਂ ਤਾਂ ਭਾਈ ਉਹਨੇ ਚੌੜ ਚੌੜ ਚ ਰਿਸ਼ਤਾ ਨਹੀਂ ਕਰਵਾਇਆ ਗਿਆ, ਹੁਣ ਕੁੜੀ ਭਾਲਦਾ। ਆਹ ਉਮਰ ਚ ਉਹਨੂੰ ਦੱਸ ਕੌਣ ਦਊਗਾ ਕੁੜੀ?
ਸਭ ਹੁੰਦਾ ਸੀ ਚਾਚਾ ਜੀ, ਲੱਛਣ ਮਾੜੇ ਨੇਗੇ, ਸੁੱਖ ਨਾਲ 3 ਕਿੱਲਿਆਂ ਦਾ ਮਾਲਕ ਆ।
ਉਹੀ ਗੱਲ ਤਾਂ ਮੈਂ ਕਹਿਣਾ ਭਾਈ, 3 ਕਿੱਲਿਆਂ ਦਾ ਮਾਲਕ ਆ, ਕੁਛ ਤੂੰ ਵੀ ਅਕਲ ਨੂੰ ਹੱਥ ਮਾਰ ਮਾੜਾ ਮੋਟਾ।
ਚਾਚਾ ਜੀ, ਮੈਂ ਹੁਣ ਕੀ ਦੇਖਾਂ?
ਦੇਖਣ ਦਿਖਾਉਣ ਨੂੰ ਭਾਈ ਕੀ ਆ, ਜੇ ਉਹ ਕੱਲ੍ਹ ਨੂੰ ਮੁੱਲ ਦੀ ਲਿਆਇਆ, ਸਾਰੇ ਘਰ ਤੇ ਹੁੰਜਾ ਫੇਰ ਦੂ। ਨਾਲੇ ਭਾਈ ਉਹਨੂੰ ਕੀ ਚਾਹੀਦਾ, ਦੋ ਡੰਗ ਦੀ ਰੋਟੀ ਓ ਚਾਹੀਦੀ ਆ।
ਗੱਲ ਤਾਂ ਚਾਚਾ ਜੀ ਤੁਹਾਡੀ ਸਹੀ ਆ ਗਈ, ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਇਹ।
ਕਿੱਲੇ ਤਾਂ ਭਾਈ ਜੈਲੇ ਕੋਲੇ ਵੀ ਤਿੰਨ ਨੇ, ਉਹ ਗੱਲ ਵੱਖਰੀ ਆ ਵੀ ਉਹਨੇ 10-12 ਠੇਕੇ ਤੇ ਲੈ ਰੱਖੇ ਨੇ। ਕੱਲ੍ਹ ਨੂੰ ਤੇਰਾ ਵੀ ਪੁੱਤ ਗੱਭਰੂ ਹੋਣਾ, ਉਹਦੇ ਬਾਰੇ ਸੋਚ।
ਹਾਂ ਚਾਚਾ ਜੀ, ਧੀ ਪੁੱਤ ਤਾਂ ਵਿਆਹੁਣੇ ਹੀ ਪੈਂਦੇ ਨੇ।
ਉਹੀ ਗੱਲ ਤਾਂ ਭਾਈ ਮੈਂ ਕਹਿੰਦਾ ਸੀਗਾ, ਜਦੋਂ ਜੈਲਾ ਆ ਗਿਆ ਉਹਦੇ ਨਾਲ ਸਲਾਹ ਮਸ਼ਵਰਾ ਕਰ ਲਿਓ। ਲੈ ਚੰਗਾ ਭਾਈ, ਹੁਣ ਮੈਂ ਚੱਲਦਾ।
ਬਹਿ ਜਾ ਚਾਚਾ ਜੀ, ਚਾਹ ਦੀ ਘੁੱਟ ਪੀ ਕੇ ਜਾਇਓ, ਮੈਂ ਲੈ ਕੇ ਆਉਣੀ ਆ।
ਨਾ ਨਾ ਭਾਈ, ਚਾਹ ਪੀ ਕੇ ਤਾਂ ਮੈਂ ਸਿੱਧੀ ਇੱਧਰ ਆਇਆ। ਚੰਗਾ, ਜੈਲੇ ਨਾਲ ਕਰ ਲਿਓ ਭਾਈ ਰਾਇਵਾੜੀ, ਫਿਰ ਮੈਨੂੰ ਦੱਸ ਦਿਓ, ਠੀਕ ਆ?
ਚੰਗਾ ਚਾਚਾ ਜੀ।
ਚੰਗਾ ਭਾਈ।
ਅੱਛਾ। ਨਾ ਰਾਇਵਾੜੀ ਮੈਂ ਕਿਹਦੇ ਨਾਲ ਕਰਨੀ ਆ ਹੁਣ? ਜਾਗਰ ਤੇ ਘਰ ਦਾ ਰੌਲਾ ਨਹੀਂ ਹੈਗਾ, ਰੌਲਾ ਤਾਂ 3 ਕਿੱਲਿਆਂ ਦਾ, 3 ਕਿੱਲਿਆਂ ਦਾ। ਹਟ ਜੋ।
ਚੱਲ ਕੱਖ ਤਾਂ ਪਾਤੇ, ਹੁਣ ਮੈਂ ਨਾ ਬਾੜੇ 'ਚ ਜਾਨੀ ਆ, ਪਾਥੀਆਂ ਚੱਕ ਲਿਆਵਾਂ ਜਾ ਕੇ।
ਉਹ ਲੈਂਡੇ ਆਪਣਾ ਹੋਇਆ। ਓਏ ਨਾਲੋ ਨਾਲ ਓਏ, ਕਿੰਨੇ ਪਿਆਰ ਨਾਲ ਤੁਹਾਨੂੰ ਮੈਂ ਨਵਾਉਣਾ ਨਾ, ਜੇ ਕੋਈ ਮੈਨੂੰ ਨਵਾਵੇ ਮੈਂ ਤਾਂ ਬਸ ਪੁੱਛੋ ਨਾ। ਉਹ ਲੜੋ ਨਾ, ਉਹ ਲੈਂਡਾ ਅੱਗੇ ਹੋਇਆ। ਉਹ ਮੈਨੂੰ ਆ ਕਾਹਨੂੰ ਵੜਨਾ, ਅਮਲੀ ਸਰੀਰ ਆ ਆਪਣਾ, ਨਸ਼ਾ ਉਤਰ ਜੂ, ਮੈਂ ਬੱਚੇ ਵੜ ਗਿਆ ਜੇ ਤੈਨੂੰ ਪਤਾ ਨਾਲੇ ਮੇਰੇ ਸੁਭਾਅ ਦਾ। ਆ ਖੋਲੇ ਆ, ਮੰਨ ਗਈ, ਮੰਨ ਗਈ, ਮੰਨ ਗਈ। ਹਾਂ, ਕੰਜਰ ਦੀਆਂ ਮੇਰਾ ਕਹਿਣਾ ਮੰਨਦੀਆਂ ਨੇ। ਆ ਭੱਜ ਨਾ ਆਈਆਂ ਕਦੇ ਤੁਹਾਡੇ ਚ ਸੱਤੀਆਂ ਮੈਂ ਵੀ। ਆਹੋ, ਹੌਲੀ ਚੱਲ। ਆ ਖੋਲੇ।
ਲੈ, ਆਹ ਆਵਾਜ਼ ਤਾਂ ਜਾਗਰ ਦੀ ਲੱਗਦੀ ਆ, ਅੱਜ ਘੁੰਡ ਨਹੀਂ ਕੱਢਦੀ ਹੈਗੀ ਮੈਂ।
ਜਾਗਰਾ ਅੱਜ ਡੂਣਾ ਇੰਨਾ ਠੰਡਾ, ਅੱਜ ਦਾ ਦੇਖ ਕੇ ਘੁੰਡ ਵੀ ਨਹੀਂ ਕੱਢਿਆ।
अरे कहना क्या चाहते हो?
ਕਮਾਲ ਹੋ ਗਈ।
ਲੈ ਸਾਨੂੰ ਤਾਂ ਕਿਸੇ ਦਾ ਸੁੱਖ ਸਹਾਰਾ ਵੀ ਨਹੀਂ ਹੈਗਾ ਵੀ ਕੋਈ ਬੱਠਲ ਹੀ ਚਕਾ ਦੂਗਾ।
ਹੈਂ ਓਏ ਆਮਲੀਆ, ਵੱਜੀ ਦਾ ਤੇਰੇ ਹੱਡ ਤੇ ਐ, ਸਾਂਭ ਲੈ ਜੇ ਮੌਕਾ ਸਾਂਭਦਾ। ਆ ਗਿਆ ਲਾਣੇਦਾਰ, ਨਹੀਂ ਆ ਗਿਆ, ਆ ਗਿਆ, ਆ ਗਿਆ ਲਾਣੇਦਾਰ, ਨਹੀਂ ਆ ਗਿਆ। ਲੈ ਭਰਜਾਈ, ਇਹਦੀ ਕੀ ਗੱਲ ਦੀ? ਆਏ ਹਾਏ ਹਾਏ ਹਾਏ, ਲੈ ਦੱਸ ਭਰਜਾਈ, ਹੋਰ ਕੰਮ ਆ ਉਹ ਵੀ ਦੱਸ ਦੇ, ਦੱਸ।
ਬਸ ਵੇ ਜਾਗਰਾ, ਜਿਉਂਦਾ ਰਹਿ।
ਹਾਂ, ਇਹ ਦੱਸ ਕੀ ਗੱਲ ਦੀ? ਮੈਂ ਕਹਿਣਾ ਵਿਚੋਲੇ ਨੇ ਕੁੰਡੀਆਂ ਛਾੜ ਕੇ ਵੀ ਤੇ ਰੱਖਤੀਆਂ। ਮੈਂ ਕਹਿਣਾ ਉਹ ਨਾ ਚੰਗਾੜੇ ਨਿਕਲ ਜਾਣ ਕਦੇ। ਚੱਲ ਯਾ ਕਿਹੜਾ ਤੇਰੀ ਫਾਇਦਾ ਹੈ।
ਕਿੱਧਰ ਵਾਗੀ ਤੂੰ?
ਮੈਂ ਤਾਂ ਬਾੜੇ 'ਚ ਵਾਗੀ ਸੀ ਪਾਥੀਆਂ ਚੱਕਣ।
ਚੱਲ ਠੀਕ ਹੈ, ਮੈਂ ਤਾਂ ਫਿਰ ਬਾਹਰ ਸੀਗਾ, ਚਾਹ ਦੀ ਘੁੱਟ ਪੀ ਕੇ ਮੈਂ ਤਾਂ ਹੁਣ ਜਾਣਾ ਬਾਜ਼ਾਰ ਨੂੰ। ਮੈਨੂੰ ਹੋ ਜੂ ਅੱਠ ਇੱਕ ਵੇਲਾ, ਰੋਟੀ ਰੂਟੀ ਮੈਂ ਆ ਕੇ ਆਪੇ ਖਾਊਂਗਾ, ਮੈਨੂੰ ਕੰਮ ਬਹੁਤ ਨੇ ਅੱਜ।
ਚੱਲ ਠੀਕ ਆ, ਠੀਕ ਆ, ਜਾ ਆਓ ਕੋਈ ਨਾ।
ਚੰਗਾ।
ਨੀ ਕੁੰਡ ਚੱਕਦਾ ਜੇਠ ਤੋਂ ਟਣਾ ਟਣਾ।
ਆ ਕੁਣ ਗਈ ਨੀ ਤੇਰੀ ਕਲਾ ਸੰਗਣੀ, ਕੁੰਡ ਚੱਕਦਾ ਜੇਠ ਤੋਂ, ਕੁੰਡ ਚੱਕਦਾ।
ਓਏ ਕਿਵੇਂ ਜਾਗਰਾ?
ਓ ਵਧੀਆ ਬਾਈ ਵਿਚੋਲਿਆ।
ਉਹ ਬੜਾ ਖੁਸ਼ ਦਿਖਾਈ ਦੇ ਰਿਹਾ ਯਾਰ ਤੂੰ।
ਓ ਬਸ ਸਾਰੀ ਤੇਰੀ ਮਿਹਰਬਾਨੀ ਹੈ, ਸਾਰੇ ਤੇਰੀ ਮਾਂ।
ਓਏ ਦੇਖ ਲੈ, ਪਰ ਮੈਂ ਤੈਨੂੰ ਕਿਹਾ ਸੀ ਆਪਾਂ ਪਰ ਕੰਮ ਜਦੋਂ ਕਰਦੇ ਆ ਨਾ ਪੱਕੇ ਹੀ ਕਰਦੇ ਆ।
ਹਾਂ ਬਈ ਕੰਮ ਤੇਰਾ ਪੱਕਾ ਲੱਗਿਆ ਮੈਨੂੰ। ਤੂੰ ਕਿੱਥੇ ਫਿਰਦਾ ਹੈ?
ਓਏ ਜਾਗਰਾ, ਉਹ ਮੈਂ ਤਾਂ ਤੇਰੇ ਕੋਲੇ ਮੈਂਸ ਵਾਸਤੇ ਆਇਆ ਸੀਗਾ। ਘਰੇ ਯਾਰ ਦੁੱਧ ਨਹੀਂ ਹੈਗਾ।
ਅੱਛਾ। ਮੈਂ ਇਸ ਨੂੰ ਤੈਨੂੰ ਕੋਈ ਜਵਾਬ ਨਹੀਂ ਭਾਈ। ਓਏ ਤੂੰ ਤਾਂ ਵਿਚੋਲਾ ਨਹੀਂ, ਓਏ ਤੂੰ ਤਾਂ ਰੱਬ ਬਣ ਕੇ ਆ ਗਿਆ ਮੇਰੇ ਭਾ ਦਾ। ਤੂੰ ਤਾਂ ਕੰਜਰਾ ਦਿਲਾਂ ਨੂੰ ਮਿਲਾਉਣ ਵਾਲਾ ਬੰਦਾ ਹੈ, ਆਨੰਦ ਲੈ। ਤੂੰ ਮੈਸ ਲੈਣੀ ਹੈ ਤੈਨੇ, ਮੈਸ ਲੈ ਜਾ, ਤੈਨੂੰ ਮੈਸ ਨੂੰ ਕੋਈ ਜਵਾਬ ਨਹੀਂ, ਲੈ ਜਾ ਕਿਵੇਂ ਮਰਜ਼ੀ ਕਰ ਲੈ।
ਓਏ ਫਿਰ ਚਾਚੇ ਨੂੰ ਕਿੰਨੇ ਕੁ ਦੀ ਲਾਵੇਂ ਆ ਮੈਂਸ ਤੂੰ?
ਓ ਭਾਈ ਕਿਵੇਂ ਤੈਨੂੰ ਲੱਗਦਾ ਉਵੇਂ ਕਰ ਲੈ, ਮੈਂ ਨਹੀਂ ਤੈਨੂੰ ਕੁਛ ਕਹਿੰਦਾ।
ਲੈ ਕਰ ਫਿਰ, ਮੇਰੇ ਕੋਲੇ ਤਾਂ 65,000 ਰੁਪਈਆ।
ਭਾਈ ਪੈਂਟ ਦੇ ਦੇ, ਹੋਰ ਕੋਈ ਚੱਕਰ ਨਹੀਂ।
ਠੀਕ ਆ, ਆ ਲੈ ਫੜਾ ਫਿਰ, ਮੈਨੂੰ ਮੈਂ ਛੜਿਆ ਦੇ ਘਰੋਂ।
ਮੈਂ ਤੈਨੂੰ ਕਿੱਲੇ ਤੋਂ ਛਡਾ ਆ ਆ ਆ।
ਆ ਜਾ ਫਿਰ ਚੱਲੀਏ।
ਓਏ ਤੂੰ ਤਾਂ ਕਹਿੰਦਾ ਰੱਬ ਬਣ ਕੇ ਆ ਗਿਆ ਮੇਰੇ ਭਾ ਦਾ ਭਾਈ।
ਓਏ ਤੇਰੇ ਬਾਰੇ ਨਹੀਂ ਸੋਚਾਂਗੇ, ਹੋਰ ਕਿਹਦੇ ਬਾਰੇ ਸੋਚਾਂਗੇ?
ਹਾਂ।
ਜਸ਼ਨ ਉਰੇ ਆ ਪੁੱਤ।
ਹਾਂ ਮੰਮੀ, ਆ ਗਿਆ। ਕੀ ਕਹਿੰਦੀ ਤੀ?
ਮੈਂ ਕਹਿੰਦੀ ਆ ਜਾ ਤੇਰੇ ਤਾਏ ਕੋਲੋਂ ਚਾਰ ਮਿਰਚਾਂ ਤੋੜ ਕੇ ਲੈ ਕੇ ਆ।
ਲੈ, ਉਹ ਤਾਂ ਪਿੰਡੇ ਦੀ ਜੂਣੀ ਨੇ ਤਾਂ ਮਿਰਚਾਂ ਭਾਲਦੀਆਂ।
ਬੇ ਤੂੰ ਬਾਪੂ ਨਾ ਬਣਿਆ ਕਰ, ਜਾ ਭੋਰਾ ਨਹੀਂ ਜਵਾਬ ਦਿੰਦਾ। ਨਾਲੇ ਕਹਿ ਦੇ ਤਾਇਆ ਮੰਮੀ ਨੇ ਕਿਹਾ ਰੋਟੀ ਖਾ ਲਾ ਕੇ, ਜਾ ਤੁਰ ਜਾ।
ਚੰਗਾ ਮੰਮੀ, ਮੈਂ ਜਾਣਾ ਫਿਰ।
ਜਾ ਜਾ ਲੈ ਆ।
ਉਹ ਤਾਇਆ, ਘਰੀ ਆ।
ਓਏ ਹਾਂ ਪੁੱਤ, ਕਰੀਆਂ ਕਰੀਆਂ। ਉਹ ਦੱਸ ਕੀ ਕੰਮ ਹੈ?
ਤਾਇਆ, ਮੇਰੀ ਮੰਮੀ ਨੇ ਮਿਰਚਾਂ ਮੰਗਾਈਆਂ ਨੇ, ਮੈਂ ਤਾਂ ਮਿਰਚਾਂ ਲੈਣਾ ਹੈ, ਮਿਰਚਾਂ।
ਆਇਆ ਆਇਆ ਆਇਆ, ਮੈਨੂੰ ਤੇ ਪਤਾ ਕਿੱਡਾ ਕੁ ਕੰਮ ਹੈ। ਚੱਲ ਤੇਰੀ ਜਾਨ ਨੂੰ ਮਿਰਚਾਂ ਦਾ ਘੱਟ ਹੈ। ਚੱਲ ਤੂੰ ਨਾ ਹੱਥ ਨਹੀਂ, ਅੱਖਾਂ ਉੱਖਾਂ ਦੇ ਹੱਥ ਲੱਗ ਜਾਂਦਾ ਹੁੰਦਾ।
ਤਾਏ, ਮੇਰੀ ਮੰਮੀ ਨੇ ਕਿਹਾ ਵੀ ਨਾਲ ਘਰੇ ਜਾ ਕੇ ਰੋਟੀ ਖਾ ਲਈ।
ਪਤਾ ਨਹੀਂ ਸੋਚਣਾ ਕਰਿਆ ਕਰ ਮੇਰੀ। ਕੋਈ ਨਾ ਕੋਈ ਨਾ, ਵਿਚੋਲੇ ਦੀ ਗੱਲ ਸੱਚ ਹੁੰਦੀ ਜਾਂਦੀ ਹੈ।
नहीं मानता, यकीन नहीं हो रहा। मुझे भी। पहली।
ਓ ਜਵਾਕੋ, ਓ ਲਿਆ ਪ੍ਰਸ਼ਾਦਾ ਪਾਣੀ ਛਕ ਲਈਏ ਮਾਂ।
ਆ ਬਹਿ ਜਾ ਜੀ ਮੰਜਾ ਡਾ ਕੇ, ਮੈਂ ਲਿਆਉਣੀ ਆ ਰੋਟੀ।
ਬਹਿ ਨਹੀਂ, ਬਹਿ ਬਹਿ। ਓ ਲਿਆਓ ਭਾਈ ਲਿਆਓ।
ਲਓ ਖਾ ਲਓ ਜੀ ਰੋਟੀ।
ਨੀ ਭਰਜਾਈਏ, ਨੀ ਮੈਂ ਤਰਸ ਗਈ ਤੇਰੇ ਹੱਥ ਦੀ ਰੋਟੀ ਖਾਣ ਨੂੰ। ਪਤਾ ਨੀ ਕੀ ਖੰਡ ਘੋਲਦੀ ਐ, ਸਵਾਦ ਹੀ ਬਹੁਤ ਲੱਗਦੀ ਐ। ਨੀ ਮੇਰੇ ਤਾਂ ਹੱਥ ਮੱਚ ਗਏ ਚੁੱਲ੍ਹੇ 'ਚ ਬੁੱਕਾਂ ਮਾਰ ਮਾਰ ਕੇ।
ਬਸ ਕਰ ਵੇ, ਬਸ ਕਰ, ਖਾ ਲਾ ਚੁੱਪ ਕਰਕੇ, ਮੱਖਣ ਜਿਹਾ ਨਾ ਲਾ।
ਹੂੰ।
ਜਸ਼ਨ ਲਿਆ ਪੁੱਤ ਪਾਣੀ ਤੇਰੇ ਤਾਏ ਨੂੰ।
ਭਰਜਾਈ ਧਿਆਨ ਨੇ ਤਾਂ ਵਧੀਆ ਕਰਿਆ, ਕਿਹੜਾ ਦਾ ਘੁੰਡ ਚੱਕਤਾ। ਦੱਸ ਮੈਂ ਕੀ ਬਗਾਨਾ ਦੱਸ।
ਵੇ ਚੰਗਾ ਚੰਗਾ, ਉਹੀ ਨਾ ਬੋਲ ਮਾਰੀ ਜਾਇਆ ਕਰ, ਮੈਨੂੰ ਹੋਰ ਕੰਮ ਬਥੇਰੇ ਨੇ, ਮੈਂ ਜਾਨੀ ਆ, ਮੈਂ ਡੰਗਰ ਬੰਨਣੇ ਆ ਹਜੇ ਜਾ ਕੇ।
ਉਹ ਭਰਜਾਈ ਤੂੰ ਰਹਿਣ ਦੇ, ਰਹਿਣ ਦੇ, ਮੈਂ ਆਪੀ ਸਾਹ ਨੂੰ ਡੰਗਰ ਆ, ਤੂੰ ਕੋਈ ਹੋਰ ਕੰਮ ਕਰ ਲੈ, ਮੈਂ ਰੋਟੀ ਖਾਣਾ।
ਚੱਲ ਠੀਕ ਆ ਫਿਰ, ਮੈਂ ਆਪਣਾ ਭਾਂਡਾ ਟੀਂਡਾ ਸਾਂਭ ਲਵਾਂ।
ਹਾਂ ਹਾਂ।
ਚੰਗਾ।
ਉਹ ਜਸ਼ਨ ਕਿੱਥੇ ਆ ਓਏ? ਕਿੱਥੇ ਆ ਤੇਰੀ ਮੰਮੀ? ਲਿਆ ਪਾਣੀ ਦੀ ਘੁੱਟ ਪੁਰਾ।
ਆ ਗਿਆ ਤੂੰ?
ਹਾਂ, ਆ ਗਿਆ।
ਪਾਣੀ? ਮੈਂ ਰੋਟੀ ਲਿਆਉਣੀ ਆ, ਰੋਟੀ ਖਾ ਲਾ।
ਰੋਟੀ ਤਾਂ ਫੇਰ ਆ ਕੇ ਖਾਊਂਗਾ, ਹਲੇ ਦੋ ਤਿੰਨ ਦੁਕਾਨਾਂ ਦਾ ਹਿਸਾਬ ਕਿਤਾਬ ਰਹਿੰਦਾ ਹੈ, ਮੈਂ ਉਹ ਨਿਬੇੜਿਆ ਮਾਂ। ਨਾਲੇ ਐਂ ਕਰੀ ਮੇਰੇ ਮਗਰੋਂ ਔਰ ਡੰਗਰ ਕੇ ਧੁੱਪੇ ਖੜਨਾ ਸਾਰਾ ਦਿਨ, ਨਵਾ ਕੇ ਬੰਨ੍ਹਦੀ ਉਹਨਾਂ ਨੂੰ।
ਮੈਸਾਂ?
ਹੂੰ।
ਮੈਸਾਂ ਦਾ ਜਾਗਰ ਲੱਗ ਰਿਹਾ ਨਮਾਉਣ।
ਅੱਛਾ, ਉਹੀ ਜਾਗਰ ਹੈ ਜਿਹੜਾ ਖੰਗੂਰੇ ਮਾਰ ਦੇਗਾ ਨਾ। ਹੁਣ ਕੀ ਹੋ ਗਿਆ?
ਵੇ ਹੋਰ ਕੀ ਕਰਾਂ, ਰੋਜ਼ ਰੋਜ਼ ਕਦੇ ਡੱਬੀ ਮੰਗਦਾ, ਕਦੇ ਦਾਲ ਮੰਗਦਾ, ਜਵਾਬ ਦੇਣਾ ਵੀ ਤਾਂ ਔਖਾ। ਚੁੱਲ੍ਹੇ ਦੇ ਵਿੱਚ ਫੂਕਾਂ ਮਾਰਦਾ, ਢਿੱਡ ਤਾਂ ਆਪਦਾ ਹੀ ਮੱਚਦਾ ਹੈਗਾ, ਤਾਂ ਆਪਦਾ ਹੀ ਆ।
ਚੱਲ ਚੰਗੀ ਗੱਲ ਹੈ, ਸੁੱਖ ਨਾਲ ਸੋਚ ਲਿਆ, ਫਿਰ ਵੀ ਆਖਰ ਨੂੰ ਜੇਠ ਹੈ ਤੇਰਾ, ਇੰਨਾ ਸੋਚ ਕੀ ਬਹੁਤ ਹੈ।
ਲੈ ਡੈਡੀ ਪਾਣੀ।
ਨਾ ਮੈਂ ਨਾ ਸੋਚਦੀ, ਹੋਰ ਕੌਣ ਸੋਚਦੀ?
ਚਲੋ ਚੰਗੀ ਗੱਲ ਹੈ। ਲੈ ਚੰਗਾ, ਮੈਂ ਚੱਲਦਾ ਫਿਰ, ਮੈਂ ਨਿਬੇੜਿਆ ਮੈਂ ਹਿਸਾਬ ਕਿਤਾਬ ਜਾ ਆਪਣਾ।
ਚੱਲ ਠੀਕ ਆ, ਠੀਕ ਆ।
ਉਹੀ ਮੈਂ ਨਾਲ ਤੀ ਭਰਜਾਈ ਨੇ ਨਮਾਉਂ ਦੱਸ ਕੀ ਹੈ। ਅਬ ਮੈਂ ਇੰਨੀਆਂ ਹੋਰ ਬਣ ਲਓ, ਜਾਗਰ ਥੋੜੀ ਥੱਕਦਾ ਹੈ। ਭਰਜਾਈ ਕਿਹੜਾ ਪੈਰ ਨਾਲ ਕਹਿ ਦੇ।
ਵੇ ਜੱਗ ਦਾ ਨਮਾਤੀਆਂ ਮੈਸਾਂ?
ਹਾਂ ਭਰਜਾਈ, ਮੈਸਾਂ ਕਾਲੀਆਂ ਕੱਢੀਆਂ ਪਈਆਂ ਨੇ। ਹੋਰ ਦੱਸ, ਕੰਮ ਕੁੰਮ ਸਾਰਾ ਕਰ ਦੂੰ ਮੈਂ, ਟੈਨਸ਼ਨ ਨਾ ਲੈ ਕਰ।
ਨਾ ਨਾ, ਬਸ ਹੋਰ ਤਾਂ ਕੁਛ ਨਹੀਂ, ਮੈਨੂੰ ਤਾਂ ਤੇਰਾ ਇੰਨਾ ਹੀ ਸਹਾਰਾ ਬਹੁਤ ਆ।
ਮੈਂ ਠੀਕ ਹੈ ਫਿਰ, ਮੈਂ ਆਇਆ ਥਾਈ ਤੇ ਜਾ ਮਾੜਾ ਗੇੜਾ ਮਾਰਿਆ, ਮੈਂ ਆ ਗਿਆ, ਉਰੀ ਆ ਗਿਆ ਫਿਰ ਹੈਂ।
ਚੱਲ ਕੋਈ ਨਾ, ਕੋਈ ਨਾ, ਮਾਰਿਆ ਗੇੜਾ।
ਹਾਂ ਹਾਂ, ਠੀਕ ਹੈ।
क्या बात है सर, क्या बात है सर।
ਵੇ ਜਸ਼ਨ, ਜਾ ਤੇਰੇ ਤਾਏ ਨੂੰ ਸੱਥ ਚੋਂ ਬੁਲਾ ਕੇ ਲਿਆ, ਕੇ ਚਾਹ ਪੀ ਲੂਗਾ।
ਜਾਣਾ ਮੰਮੀ ਮੈਂ, ਕੋਈ ਨਾ।
ਲੈ ਸਿੰਦਰੇ, ਲੋਹਾ ਗਰਮ ਆ, ਸੱਟ ਤੇ ਸੱਟ ਮਾਰੀ ਚੱਲ, ਜਿੰਨਾ ਗੁੜ ਪਾਵੇਂਗੀ ਓਨਾ ਹੀ ਮਿੱਠਾ ਹੋਊਗਾ।
ਅੱਜ ਡਬਲੀ ਤਾਂਸ ਤੂਸ ਵਾਲਾ ਨਹੀਂ ਆਇਆ ਕੋਈ?
ਤਾਂਸ ਵਾਲਾ ਤਾਂ ਬਾਈ ਕੋਈ ਆਇਆ ਨਹੀਂ, ਤਾਂਸ ਤਾਂ ਮੰਗਾਇਆ ਨਵਾਂ ਲੈ ਕੇ ਆ ਰਿਹਾ ਬੰਦਾ ਤੋਰ ਰੱਖਿਆ ਲਿਆ।
ਹੋਰ ਫਿਰ ਥੋੜਾ ਸਪਰੇਅ ਸਪਰੂ ਦਾ ਕਿਵੇਂ ਚੱਲ ਰਿਹਾ ਬਈ?
ਸਪਰੇਅ ਦਾ ਜੀ ਚੱਲ ਰਿਹਾ ਠੀਕ ਜੀ, ਹੁਣ ਗਰਮੀ ਕਰਕੇ ਦਮ ਲੈ ਰਹੇ ਹਾਂ ਜੀ।
ਵਧੀਆ ਚੱਲ ਰਿਹਾ ਬਾਈ।
ਹਾਂ, ਗਰਮੀ ਜ਼ਿਆਦੇ ਹੋ ਰਹੀ ਹੈ ਨਾ,
ਗਰਮੀ ਜ਼ਿਆਦਾ ਪੈ ਰਹੀ ਹੈ ਤਾਇਆ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ।
ਬਹੁਤ ਜ਼ਿਆਦਾ ਪੈ ਰਹੀ ਹੈ।
ਆਰਾਮ ਕਰ ਲਿਆ ਕਰੋ ਦੋ ਘੜੀ।
ਉਹ ਤਾਇਆ, ਆ ਘਰੇ ਚੱਲੀਏ।
ਆਰਾਮ ਤਾਂ ਕਰਦੇ ਜੀ ਗਰਮੀ।
ਆ ਮੇਰੀ ਮੰਮੀ ਨੇ ਬੁਲਾਇਆ ਵੀ ਚਾਹ ਦੀ ਘੁੱਟ ਪੀ ਲੂ ਆ ਕੇ।
ਓ ਆ ਭਤੀਜਾ, ਚੰਗਾ ਚੰਗਾ।
ਕਿਉਂ ਭਾਈ?
ਉਹ ਕੀ ਗੱਲ ਜਾਗਰਾ, ਤੂੰ ਚੱਲ ਵੀ ਪਿਆ ਲੈ।
ਓ ਚੰਗਾ ਭਾਈ, ਤੁਸੀਂ ਤਾਂ ਯਾਰ ਵਿਹਲੇ ਹੋ, ਮੈਂ ਤਾਂ ਕੰਮ ਹੈ ਘਰੇ ਬੁਲਾਏ ਸਾਹਮਣੇ।
ਉਹ ਕੰਮ ਕੀ ਹੋ ਗਿਆ ਤੈਨੂੰ ਐਡੀ ਛੇਤੀ ਹੁਣ?
ਹੋਰ ਆ ਕੰਮ।
ਹੁਣ ਤਾਂ ਤਾਇਆ ਤਾਂਸ ਲੱਗੇ ਦੇ ਮੰਗਾਣਾ ਸੀ, ਹੁਣ ਇਹ ਤੇਰੇ ਚਾਹ ਦੀ ਘੁੱਟ ਦਾ ਟਾਈਮ ਹੋ ਗਿਆ। ਕਿਉਂ ਬਾਈ
ਜਾਣ ਦੇ ਮੇਰਾ, ਕਿਉਂ ਮੱਚੀ ਜਾਂਦੇ ਹੋ?
ਜਗਸੀਰ, ਕੀ ਢੰਗ ਬਣਦਾ ਇਹ?
ਚਾਹ ਪੀ ਲੋ ਪੀ ਰਹੇ।
ਆ ਪਤੀ ਚਾਹ ਕਰ ਕੀ ਐ?
ਹਾਂ, ਉਹ ਤਾਇਆ, 5 ਰੁਪਏ ਦੇ ਦੇ, ਹੁਣ ਤਾਂ ਦੁਕਾਨ ਵੀ ਆ ਗਈ।
ਓਏ 50 ਨੂੰ ਐ ਕਰ, ਤੂੰ 50 ਦੇਣਾ ਤੈਨੂੰ ਮੈਂ, 5 ਨੂੰ ਛੱਡ, ਪੈਸੇ ਬਥੇਰੇ। ਐ ਕਰ, ਆ ਚੱਕ 50 ਰੁਪਏ, ਟਕਾਈ ਨਾ ਲਾਈ, ਖਾ ਪੀ ਕੇ ਰੱਜ ਗਈ ਚਾ। ਹਾਂ ਭਤੀਜਾ, ਚੱਲ ਚੰਗਾ, ਤੂੰ ਜਾ, ਮੈਂ ਘਰੇ ਜਾਣਾ। ਲੈ ਭਰਜਾਈ, ਚਾਹ ਦੀ ਘੁੱਟ ਕਰਾਂ। ਕੀ ਗੱਲ ਹੋ ਗਈ ਭਰਜਾਈ, ਤੋਰੀ ਵਾਂਗੂ ਮੂੰਹ ਨੂੰ ਕਰ ਕੇ? ਗੱਲ ਦੱਸ ਮੈਨੂੰ।
ਬੇ ਜਾਗਰਾ, ਗੱਲ ਤਾਂ ਕੁਛ ਨਹੀਂ, ਗੱਲ ਤਾਂ ਸਾਰੀ ਸੋਚਣ ਤੇ ਆ। ਹੈ ਵੀ ਕੁਛ ਨਹੀਂ ਤੇ ਹੈਗੀ ਵੀ ਬਹੁਤ ਵੱਡੀ ਆ।
ਇਹ ਭਰਜਾਈ, ਬੁਝਾਰਤਾਂ ਨਾ ਪਾ, ਤੂੰ ਗੱਲ ਪੱਲੇ ਪਾ ਕੁਛ।
ਬੇ ਜਾਗਰਾ, ਗੱਲ ਤਾਂ ਸਾਰੀ ਇਹ ਆ, ਸੁੱਖ ਨਾਲ ਮੁੰਡਾ ਵੀ 10-12 ਸਾਲ ਦਾ ਹੋ ਗਿਆ, 8-10 ਸਾਲਾਂ ਨੂੰ ਵਿਆਹੁਣ ਵਾਲਾ ਹੋ ਜਾਊਗਾ। ਕਿੱਲੇ ਤਿੰਨ ਨੇ, ਪਹਿਲਾਂ ਤੇਰੇ ਬਾਈ ਨੂੰ ਮਸਾਂ ਰਿਸ਼ਤਾ ਹੋਇਆ, ਆਪਾਂ ਤਾਂ ਚੱਲ ਕੱਢ ਲਈ ਔਖੇ ਸੌਖੇ। ਬੇ ਹੁਣ ਤੂੰ ਦੇਖ ਲੈ, ਤੂੰ ਐਂ ਫਿਰਦਾ, ਮੈਨੂੰ ਤਾਂ ਇਹੀ ਝੋਰਾ ਖਾਈ ਜਾਂਦਾ ਵੱਢ ਵੱਢ ਕੇ ਦਿਨ ਰਾਤ ਵੀ ਕਿਤੇ ਕੱਲ੍ਹ ਨੂੰ ਮੁੰਡਾ ਵੀ ਐਂ ਨਾ ਫਿਰੀ ਜਾਵੇ।
बात तो सही है।
ਤੂੰ ਕਿਉਂ ਟੈਨਸ਼ਨ ਲੈਣੀ ਐ? 3 ਕਿੱਲੇ ਦੀ ਕੀ ਗੱਲ ਐ, 6 ਮਿੰਟ 'ਚ ਹੋ ਜਾਣਗੇ। ਤੁਸੀਂ ਮੇਰਾ ਕਿੰਨਾ ਕਰਦੇ ਹੋ, ਮੈਂ ਸਾਰਾ ਜ਼ਮੀਨ ਜਮੂਨ ਸਾਰਾ ਕੁਛ ਨਾਮ ਲਵਾ ਦੂੰਗਾ। ਆ ਚੱਕ, ਮੈਂ ਮੈਂਸ ਵੇਚੀ ਦੀ ਆ 65,000 ਰੁਪਈਆ। ਤੂੰ ਹੀ ਬਹੁਤ ਟੈਨਸ਼ਨ ਲਈ ਜਾਂਦੀ ਐ। ਆ ਚੱਕ। ਮੇਰੀ ਸੁਣ ਗੱਲ ਆ, ਮੇਰੇ ਹੁੰਦੇ ਕਾਹਦੀ ਚਿੰਤਾ ਕਰਦੀ ਐ? ਮੈਂ ਦੱਸ ਕੀ ਛਾਤੀ ਧਰ ਕੇ ਲੈ ਕੇ ਜਾਊਂ? ਮੇਰੀ ਗੱਲ ਸੁਣ ਇੱਕ, ਧਿਆਨ ਚ ਕਰ ਲੈ, ਮੇਰੇ ਹੁੰਦੇ ਘੁੰਡ ਨਾ ਕੱਢੀਂ, ਮੇਰਾ ਤਾਂ ਮਰਨ ਹੋ ਜੂ ਬੌੜੀਏ।
ਸੱਚੀ ਬੇ ਜਾਗਰਾ, ਤੈਂ ਤਾਂ ਮੇਰੀ ਸਾਰੀ ਚਿੰਤਾ ਦੂਰ ਕਰਤੀ। ਚੱਲ ਮੈਂ ਤੈਨੂੰ ਚਾਹ ਦੀ ਘੁੱਟ ਲਿਆਉਣੀ ਆਗੀ।
ਲੈ ਦੇ, ਲੈ ਦੇ ਭਰਜਾਈ, ਚਾਹ ਦੀ ਘੁੱਟ ਲੈ ਦੇ।
ਬੇ ਲੈ ਫੜ, ਚਾਹ ਪੀ ਲਈ, ਆ ਪਈ ਆ।
ਰੱਖ ਦੇ, ਰੱਖ ਦੇ ਭਰਜਾਈ, ਕੋਈ ਨਾ।
ਵਾਹ ਓ ਤਾਇਆ, ਤੈਂ ਤਾਂ ਨਜ਼ਾਰਾ ਲਿਆਤਾ।
ਓਏ ਬੱਲੇ ਓਏ ਸ਼ੇਰਾ, ਹਾਂ। ਓਏ ਕਿੰਨੇ ਦਾ ਇੱਕ ਭਤੀਜਾ ਮੈਂ ਆ, ਤੂੰ ਤਾਂ ਨਜ਼ਾਰੇ ਲੈ ਨਜ਼ਾਰੇ, ਪੁੱਲੇ ਵਾਢਾ। ਹਾਂ। ਵਾਹ ਓਏ ਸ਼ੇਰਾ। ਹਾਂ।
ਸਾਰਾ ਦਿਨ ਫੁੱਟ ਗਿਆ ਮਾੜੇ ਮਾੜੇ ਚ, ਓਏ ਰੱਬਾ।
ਆ ਗਿਆ ਤੂੰ?
ਹਾਂ, ਆ ਗਿਆ।
ਨਾ ਰੋਟੀ ਦਾ ਉਹ ਟਾਈਮ ਨਾ ਉਹ ਟਾਈਮ।
ਮੈਂ ਤੈਨੂੰ ਕਹਿ ਕੇ ਤਾਂ ਗਿਆ ਸੀ ਵੀ ਦੁਕਾਨਾਂ ਦਾ ਹਿਸਾਬ ਕਿਤਾਬ ਖਾਸਾ ਚ ਨਿਬੇੜਿਆ ਆਵਾਂ। ਕਈ ਵਾਰੀ ਚਾਹ ਪੀ ਲਈ, ਭੁੱਖ ਮਰ ਗਈ। ਹਲੇ ਮੈਂ ਖੇਤ ਜਾਣਾ ਹੈ, ਮੈਨੂੰ ਚਾਹ ਦੀ ਘੁੱਟ ਪਾ ਤੂੰ। ਆ ਜਾ।
ਚੱਲ ਆ ਜਾ, ਚਾਹ ਤਾਂ ਮੈਂ ਬਣਾ ਦਿੰਨੀ ਆ।
ਲੈ ਭਰਜਾਈ, ਤੂੰ ਰੋਟੀ ਟੁੱਕ ਕਰ ਲੈ, ਮੈਂ ਧਾਰ ਚੋ ਲਿਆਵਾਂ।
ਬਸ ਬਸ, ਚੋ ਲਿਆ ਧਾਰ, ਮੇਰੇ ਵੀ ਹੋ ਗਏ, ਬਸ ਭਾਂਡੇ ਧੋਤੇ ਗਏ।
ਵਾਹਿਗੁਰੂ। ਨੀ ਭਰਜਾਈ, ਨੀ ਮੈਂ ਜਾਣਾ ਲੰਬਰਦਾਰ ਨੂੰ ਲੈ ਕੇ ਪਟਵਾਰੀ ਕੋਲੇ।
ਵੇ ਰੋਟੀ ਤਾਂ ਖਾਂਦਾ ਜਾ।
ਆ ਕੋਈ ਨਾ, ਰੋਟੀ ਨਾ ਮੈਂ ਆ ਕੇ ਖਾਊਂਗਾ, ਮਹਾਂ ਅੱਜ ਕੱਟਾ ਵੱਢੀ ਕਰੀ ਦਵਾਂ ਮੈਂ ਅੱਜ। ਚੰਗਾ।
ਵੇ ਕੱਟਾ ਵੱਢੀ ਤਾਂ ਤੇਰਾ ਵੀ ਹੋਊਗਾ, ਕੀ ਚੌੜਾ ਹੋ ਹੋ ਕੇ ਤੁਰਦਾ।
ਨੀ ਭਰਜਾਈ, ਲੈ ਚੱਕ ਭਰਜਾਈ, ਆ ਚੱਕ ਜ਼ਮੀਨ ਦੇ ਕਾਗਜ਼ ਨਾਲੇ ਘਰ ਦੇ। ਮੈਂ ਤਾਂ ਸਾਰਾ ਕੁਛ ਤੁਹਾਡੇ ਦੋਨਾਂ ਦੇ ਨਾਂ ਕਰਾਦਾ, ਮੁੰਡੇ ਦੇ ਨਾਲ ਤੇਰੇ। ਆ ਚੱਕ, ਆ ਇੱਕ ਮੇਰਾ ਗੁੱਠਾ ਲੱਗਾ, ਪਟਵਾਰੀ ਦੇ ਸਾਈਨ ਹੋ ਗਏ।
ਵੇ ਲਿਆ, ਮੈਂ ਪੇਟੀ 'ਚ ਸਾਂਭ ਕੇ ਆਉਣੀ ਆ ਇਹਨਾਂ ਨੂੰ।
ਸਾਂਭਿਆ ਸਾਂਭਿਆ, ਕਿਤੇ ਮਰਜ਼ੀ ਸਾਂਭ ਲੈ, ਹੁਣ ਸਾਰਾ ਕੁਛ ਤੁਹਾਡਾ ਹੈ। ਮੈਂ ਤਾਂ ਹੱਥ ਖੜੇ ਕਰਤੇ।
ਲੈ ਵੇ ਜਾਗਰਾ, ਕਾਗਜ਼ ਤਾਂ ਮੈਂ ਸਾਂਭ ਤੇ, ਹੁਣ ਮੈਂ ਤੈਨੂੰ ਸਾਂਭਦੀ ਆਂਗੀ।
ਲੈ ਭਰਜਾਈ, ਚਾਹ ਦੀ ਘੁੱਟ ਪਿਆ ਦੇ, ਜਿਵੇਂ ਉਹ ਤੇਰੀ ਅੱਖ ਵਰਗੀ ਹੈ। ਭਰਜਾਈ, ਆ ਕੁੰਡਾ ਕੋਈ ਕਸਰ ਰਹਿ ਗਈ?
ਨਾ ਤੇਰੇ ਤਾਂ ਸ਼ਰਮ ਦਾ ਭੋਰਾ ਹੈ ਨਹੀਂ, ਸਾਡੇ ਤਾਂ ਹੈਗੀ ਆਗੀ ਭਾਈ ਜੀ।
ਹੋ, ਪਤਾ ਨਹੀਂ ਭਰਜਾਈ ਕਾਹਦਾ ਗੁੱਸਾ ਕਰ ਗਈ, ਮੈਂ ਤਾਂ ਘੁੱਟ ਚਾਹ ਦੀ ਮੰਗੀ ਐ।
ਨਾ ਮੂਤ ਨਾ ਪੀ ਲਵੇਂ, ਮੰਗੀ ਐ ਨਾ ਚਾਹ ਦੀ ਘੁੱਟ ਵੱਡੇ ਰਾਂਝੇ ਨੇ।
ਭਰਜਾਈ, ਤੂੰ ਵੀ ਬਾਹਲੇ ਕੱਬੇ ਮਖੌਲ ਕਰਦੀ ਐ।
ਲੈ ਬਣਿਆ ਮਖੌਲ ਦਾ, ਡੰਡੀ ਲੱਗ ਮੇਰੇ ਘਰੋਂ ਇੱਥੋਂ ਸਿੱਧਾ ਹੋ ਕੇ, ਨਹੀਂ ਆ ਚੱਪਲ ਦੀਂਦੀ ਆ ਪਾਈ ਹੋਈ, ਮਾਰ ਮਾਰ ਸਿਰ ਗੰਜਾ ਕਰ ਦੂੰ, ਕੰਜਰ ਠਰਕੀ ਕਿਸੇ ਥਾਂ ਦਾ। ਤੁਰ ਜਾ, ਮੁੜ ਕੇ ਨਾ ਦਿਖੀ ਇੱਥੇ।
ਓ ਭਰਜਾਈ, ਤਾਂ ਊਂ ਗੁੱਸਾ ਕਰੀ ਜਾਣੀ, ਮਾੜੀ ਠੰਡੀ ਰਹਿ ਠੰਡੀ। ਓ ਭਰਜਾਈ, ਤੂੰ ਆ ਕੀ ਕੰਮ ਲੱਗੀ ਕਰਨਾ? ਓ ਭਰਜਾਈ, ਓ ਮੈਂ ਤਾਂ ਸੋਡਾ ਸਾਰੀ ਜ਼ਮੀਨ ਨਾਮ ਲਵਾਤੀ, ਹੁਣ ਮੈਂ ਕਿੱਥੇ ਲਿਖਣਾ?
ਨਿਕਲ ਨਿਕਲ ਇੱਥੋਂ, ਸਾਰਾ ਦਿਨ ਠਰਕ ਭਰੀ ਜਾਂਦਾ ਸਾਰਾ ਦਿਨ ਇੱਥੇ, ਮੁੜ ਕੇ ਨਾ ਦੇਖੀ ਮੈਨੂੰ ਕਦੇ।
ਓ ਮੈਂ ਕਿੱਥੇ ਜਾਵਾਂ?
ਨਿਕਲ ਜਾ ਮੇਰੇ ਘਰੋਂ, ਨਿਕਲ ਜਾ ਬਾਹਰ।
ਆਏ ਓਏ ਰੱਬਾ ਓਏ, ਓਏ ਤੇਰਾ ਕੀ ਮਾੜਾ ਕਰਿਆ ਸੀ ਓਏ, ਕਿਹੜੀ ਮੇਰੇ ਨਾਲ ਇੰਨੀ ਮਾੜੀ ਬਣ ਗਈ ਓਏ। ਆਏ ਓਏ ਵਿਚੋਲਿਆ, ਤੇਰਾ ਬਹਿ ਜੇ ਓਏ ਬੇੜਾ। ਓਏ ਮੈਨੂੰ ਤਾਂ ਐਂ ਸੀ ਕਿ ਚੱਲ ਰੋਟੀ ਰਾਟੀ ਮਿਲ ਜਾ ਕਰੂਗੀ ਓਏ, ਮੈਂ ਤਾਂ।
ਓ ਕੀ ਹੋ ਗਿਆ ਜਾਗਰਾ, ਕਿਵੇਂ ਰੋਣਾ ਜਾਂਦਾ ਹੈ?
ਓਏ ਕੀ ਦੱਸਾਂ ਬਾਈ ਓਏ, ਕਿਸਮਤ ਫੁੱਟ ਗਈ ਮੇਰੀ ਤਾਂ।
ਉਹ ਦੱਸੇਗਾ ਵੀ ਗੁੱਸਾ ਕੀ ਹੋ ਗਿਆ?
ਓਏ ਕੀ ਦੱਸਾਂ, ਕਿਹੜੀ ਭਰਜਾਈ ਨਹੀਂ ਹੈਗੀ ਤੀ ਮੇਰੀ ਯਾਰ।
ਅੱਛਾ, ਜੈਲੇ ਦੀ ਘਰ ਵਾਲੀ?
ਜੈਲੇ ਦੇ ਘਰ ਵਾਲੀ।
ਹਾਂ।
ਓਏ ਪਹਿਲਾਂ ਤਾਂ ਉਹਨੇ ਮੈਨੂੰ ਗੱਲਾਂ ਗੁੱਲਾਂ ਚ ਲਾ ਕੇ ਸਾਰਾ ਦਾ ਘਰ ਖਾ ਗਈ ਬਈ। ਮੈਂ ਚਾਂ ਵੇਚ ਕੇ ਸਾਰਾ ਕੁਝ ਦੇਤਾ।
ਅੱਛਾ।
ਹੁਣ ਕਦੋਂ ਜ਼ਮੀਨ ਲਾਉਣ ਲੱਗ ਗਈ ਉਹਦੇ ਨਾਂ ਤੇ ਮੁੰਡੇ ਦੇ, ਹੁਣ ਮੈਨੂੰ ਕੁੱਟ ਕੇ ਘਰੋਂ ਬਾਹਰੋਂ ਕੱਢਤਾ ਬਈ।
ਉਹ ਬਾਈ ਜੱਗਰਾ, ਮੇਰੇ ਨਾਲ ਵੀ ਇਹੀ ਬਣਿਆ ਦੀ ਪਹਿਲਾਂ।
ਓਏ ਬਈ ਵਿਚੋਲੇ ਦਾ ਬੇੜਾ ਬੈਠਿਆ, ਮੈਂ ਕਾਹਨੂੰ ਗੱਲਾਂ ਯਾਦ ਹੀ ਵਿਚੋਲਾ ਲਾ ਗਿਆ ਮੈਨੂੰ ਤਾਂ ਕਹਿੰਦਾ ਐਂ ਕਰਦੇ।
ਕਿਹੜਾ ਵਿਚੋਲਾ ਉਹ ਮੱਕਰਾ?
ਉਹ ਮੱਗਰ ਦਾ ਬੈਠਾ ਬੇੜਾ ਬਈ।
ਉਹਦਾ ਬਾਈ ਹਰੇਕ ਨਾਲ ਐਂ ਕਰਾਂਦਾ ਹੈ। ਓਏ ਹੁਣ ਤੂੰ ਕਿੱਥੇ ਜਾਏਗਾ?
ਓਏ ਜਾਣਾ ਕਿੱਥੇ ਆ ਬਈ, ਮੈਂ ਤਾਂ ਜਾ ਕੇ ਤੇ ਡੇਰੇ 'ਚ ਬਹਿਣਾ ਜਾ ਕੇ ਮੈਂ।
ਓਏ ਐਂ ਕਰ, ਮੈਨੂੰ ਵੀ 1.5 ਸਾਲ ਹੋ ਗਿਆ ਡੇਰੇ 'ਚ ਬੈਠੇ ਨੂੰ। ਆਇਆ ਪੋਥੀ ਚੱਲਦੇ ਆ।
ਚੱਲ ਬਈ।
ਆਇਆ ਆ ਚੱਲਦੇ ਆ।
ਉਹਦਾ ਫੱਫੇ ਦਾ।